ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ Amarjit Kaur Saini ਤੇ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ YouTube channel Saini Boutique ਦੇ ਵਿੱਚ। ਅੱਜ ਮੈਂ ਤੁਹਾਨੂੰ 5 ਮੀਟਰ all over suit ਦੀ ਕਟਿੰਗ ਕਰਨਾ ਦੱਸੂੰਗੀ ਜੀ, ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਵੀਡੀਓ ਨੂੰ ਫੁੱਲ ਵਾਚ ਕਰਨਾ ਜੀ, ਸਕਿਪ ਨਾ ਕਰਨਾ। ਅਗਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਜੀ, ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਕਰਿਆ ਕਰੋ ਜੀ। ਚਲੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਆ ਦੇਖੋ ਜੀ, ਅੱਜ ਮੈਂ ਤੁਹਾਨੂੰ 5 ਮੀਟਰ ਆਲ ਓਵਰ ਕੱਪੜੇ ਦੀ ਕਟਿੰਗ ਕਰਨਾ ਦੱਸੂੰਗੀ ਜੀ। ਇਹ ਸਭ ਤੋਂ ਪਹਿਲਾਂ ਅਸੀਂ ਇਸ ਤਰ੍ਹਾਂ ਜਿਹੜਾ ਕੱਪੜਾ ਹੈਗਾ ਜੀ, ਇਸ ਨੂੰ ਅਸੀਂ ਡਬਲ ਫੋਲਡ ਕਰ ਲਿਆ ਜੀ ਤੇ ਇਸ ਨੂੰ ਅਸੀਂ ਇਸ ਤਰ੍ਹਾਂ ਪ੍ਰੈਸ ਕਰਕੇ ਵਿਛਾ ਲਿਆ ਜੀ। ਸਾਰੇ ਕੱਪੜੇ ਨੂੰ ਅਸੀਂ ਪ੍ਰੈਸ ਕਰ ਲਈ ਹੈ ਤੇ ਹੁਣ ਅਸੀਂ ਇਸ ਤਰ੍ਹਾਂ ਇਸ ਨੂੰ ਕਾਊਂਟਰ ਤੇ ਵਿਛਾ ਲਿਆ ਜੀ। ਤੇ ਹੁਣ ਅਸੀਂ ਸਭ ਤੋਂ ਪਹਿਲਾਂ ਇਸ ਦੇ ਵਿੱਚੋਂ ਇਸ ਤਰ੍ਹਾਂ ਕੁੜਤੀ ਦਾ ਕੱਪੜਾ ਕੱਢਾਂਗੇ ਜੀ। ਜਿੰਨੀ ਵੀ ਸਾਡੀ ਕੁੜਤੀ ਦੀ ਲੈਂਥ ਹੋਵੇ ਜੀ, ਉਹ ਤੁਸੀਂ ਇਸ ਤਰ੍ਹਾਂ ਰੱਖ ਲੈਣੀ ਹੈ ਜੀ। ਜਿਸ ਤਰ੍ਹਾਂ ਕਿ ਸਾਡੇ ਕੋਲ ਇਹ ਵਾਲੀ ਕੁੜਤੀ 41.5 ਇੰਚ ਰੈਡੀ ਹੈ ਤੇ ਅਸੀਂ ਇਸ ਨੂੰ 42 ਇੰਚ ਦਾ ਨਿਸ਼ਾਨ ਲਗਾਵਾਂਗੇ ਜੀ, ਅੱਧਾ ਇੰਚ ਜ਼ਿਆਦਾ। ਤੇ ਇਸ ਤਰ੍ਹਾਂ ਅਸੀਂ ਇਸ ਸਾਈਡ ਤੋਂ ਇਸ ਤਰ੍ਹਾਂ ਅਸੀਂ ਇੱਥੋਂ ਨਿਸ਼ਾਨ ਲਗਾ ਕੇ ਇਸ ਤਰ੍ਹਾਂ ਮਾਰਕਿੰਗ ਕਰ ਲੈਣੀ ਹੈ ਜੀ। ਤੇ ਨੀਚੇ ਅਸੀਂ ਤਰਪਾਈ ਦੇ ਫੋਲਡ ਦੇ ਲਈ ਇਸ ਤਰੀਕੇ ਦੇ ਨਾਲ 2 ਇੰਚ ਦਾ ਇਸ ਤਰ੍ਹਾਂ ਮਾਰਜਨ ਹੋਰ ਲੈ ਲੈਣਾ ਹੈ ਜੀ ਤਰਪਾਈ ਦੇ ਲਈ। ਤੇ ਹੁਣ ਅਸੀਂ ਇਸ ਦੀ ਕਟਿੰਗ ਕਰ ਲੈਣੀ ਹੈ ਜੀ। ਫਰੰਟ ਪੱਲਾ ਅਸੀਂ ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਕਟਿੰਗ ਕਰ ਲਿਆ ਜੀ। ਤੇ ਇਸ ਨੂੰ ਅਸੀਂ ਇਸ ਤਰੀਕੇ ਦੇ ਨਾਲ ਹੁਣ ਜਿੰਨੀ ਵੀ ਸਾਡਾ ਹਿੱਪ ਸਾਈਜ਼ ਹੈ ਜੀ, ਉਸ ਦੇ ਵਿੱਚ ਅਸੀਂ 2 ਇੰਚ ਪਲੱਸ ਕਰਕੇ ਤੇ ਇਸ ਨੂੰ ਅਸੀਂ ਇਸ ਤਰ੍ਹਾਂ ਇੱਕ ਨਿਸ਼ਾਨ ਲਗਾ ਲੈਣਾ ਜੀ ਕੰਨੀ ਵਾਲੇ ਪਾਸੇ ਤੋਂ। ਜਿਸ ਤਰ੍ਹਾਂ ਕਿ ਸਾਡੀ 22 ਇੰਚ ਹਿੱਪ ਹੈਗੀ ਤੇ ਸਾਡਾ 11 ਇੰਚ ਬਣਦਾ ਜੀ, ਤੇ ਅਸੀਂ ਇਸ ਤਰ੍ਹਾਂ 13 ਇੰਚ ਤੇ ਮਾਰਕਿੰਗ ਕਰਾਂਗੇ ਜੀ। 13 ਇੰਚ ਤੇ ਅਸੀਂ ਇਸ ਸਾਈਡ ਤੋਂ ਕਰਨੀ ਤੇ 13 ਇੰਚ ਤੇ ਹੀ ਅਸੀਂ ਇਹ ਨੀਚੇ ਵਾਲੀ ਸਾਈਡ ਤੋਂ ਇਸ ਤਰੀਕੇ ਨਾਲ ਮਾਰਕਿੰਗ ਕਰਨੀ ਜੀ। ਤੇ ਹੁਣ ਅਸੀਂ ਇਸ ਤਰ੍ਹਾਂ ਇੱਕ ਕੰਨੀ ਚੱਕ ਕੇ ਜੀ ਇਸ ਨੂੰ ਅਸੀਂ ਇਸ ਤਰੀਕੇ ਦੇ ਨਾਲ ਫੋਲਡ ਕਰਾਂਗੇ ਜੀ। ਇਸ ਤਰੀਕੇ ਦੇ ਨਾਲ ਤੁਸੀਂ ਇਸ ਨੂੰ ਕਟਿੰਗ ਕਰ ਲੈਣਾ ਜੀ। ਆ ਦੇਖੋ ਜੀ, ਇਸ ਤਰ੍ਹਾਂ ਅਸੀਂ ਫਰੰਟ ਪੱਲਾ ਕੁੜਤੀ ਦਾ ਕੱਢ ਲਿਆ ਜੀ ਤੇ ਹੁਣ ਅਸੀਂ ਇਸੇ ਤਰੀਕੇ ਦੇ ਨਾਲ ਬੈਕ ਪੱਲਾ ਵੀ ਕੱਢਣਾ ਹੈ ਜੀ। ਆ ਦੇਖੋ ਜੀ, ਇਸ ਤਰੀਕੇ ਦੇ ਨਾਲ ਅਸੀਂ ਇਹ ਵਾਲਾ ਬੈਕ ਦਾ ਪੱਲਾ ਵੀ ਕੱਢ ਲਿਆ ਜੀ। ਜਿਸ ਤਰ੍ਹਾਂ ਕਿ ਦੋ ਪੱਲੇ ਹੁੰਦੇ ਆ ਜੀ, ਇਸ ਦੇ ਵਿੱਚੋਂ ਤੁਸੀਂ ਬਾਜੂ ਵੀ ਰੈਡੀ ਕਰ ਸਕਦੇ ਹੋ ਜੋੜ ਪਾ ਕੇ, ਤੇ ਤੁਸੀਂ ਸਲਵਾਰ ਦੇ ਪੱਲੇ ਵੀ ਕੱਢ ਸਕਦੇ ਹੋ ਜੀ ਸਾਈਜ਼ ਦੇ ਅਕੋਰਡਿੰਗ। ਤੇ ਹੁਣ ਅਸੀਂ ਇਸ ਤਰੀਕੇ ਦੇ ਨਾਲ ਇੱਥੋਂ ਬਾਜੂ ਕੱਢਾਂਗੇ ਜੀ ਇਸ ਦੇ ਵਿੱਚੋਂ। ਜਿਸ ਤਰ੍ਹਾਂ ਕਿ ਸਾਡੀ ਬਾਜੂ ਜਿਹੜੀ ਹੈਗੀ ਹੈ ਜੀ 16 ਇੰਚ ਰੈਡੀ ਹੈ ਤੇ ਅਸੀਂ 16.5 ਇੰਚ ਦੀ ਇੱਥੋਂ ਮਾਰਕਿੰਗ ਕਰਾਂਗੇ ਜੀ। ਤੇ ਅਸੀਂ ਹੁਣ ਸਕੇਲ ਦੀ ਸਹਾਇਤਾ ਨਾਲ ਇਸ ਤਰ੍ਹਾਂ ਇੱਕ ਸਿੱਧਾ ਨਿਸ਼ਾਨ ਲਗਾ ਲੈਣਾ ਜੀ।
ਤੇ ਅਸੀਂ ਤੁਰਪਾਈ ਦੇ ਫੋਲਡ ਲਈ ਇਸ ਤਰੀਕੇ ਦੇ ਨਾਲ ਇਸ ਤਰ੍ਹਾਂ 1.5 ਇੰਚ ਜ਼ਿਆਦਾ ਰੱਖ ਲੈਣਾ ਜੀ ਕੱਪੜਾ। ਮਾਰਜਨ ਦੇ ਲਈ ਅਸੀਂ ਨੀਚੇ 1.5 ਇੰਚ ਕੱਪੜਾ ਲਿਆ ਜੀ। ਤੇ ਹੁਣ ਅਸੀਂ ਇਸ ਦੀ ਕਟਿੰਗ ਕਰਾਂਗੇ ਜੀ। ਤੇ ਇਹ ਸਾਡੇ ਕੋਲ ਬਾਜੂ ਦਾ ਕੱਪੜਾ ਹੋ ਗਿਆ ਜੀ, ਤੇ ਅਸੀਂ ਇਸ ਤਰ੍ਹਾਂ ਅਲੱਗ ਕਰਕੇ ਰੱਖ ਲਿਆ ਜੀ। ਤੇ ਜਿਹੜੀ ਇਸ ਕੁੜਤੀ ਦੀ ਕਟਿੰਗ ਹੈ, ਉਸ ਦੀ ਵੀਡੀਓ ਵੀ ਮੈਂ ਅਪਲੋਡ ਕਰੂੰਗੀ ਜੀ। ਇਹ ਵੀਡੀਓ ਸਾਡੀ ਜ਼ਿਆਦਾ ਲੰਬੀ ਹੋ ਜਾਊਗੀ, ਇਸ ਕਰਕੇ ਇਸ ਵੀਡੀਓ ਦੇ ਵਿੱਚ ਮੈਂ ਇਸ ਕੁੜਤੀ ਦੀ ਜਿਹੜੀ ਹੈਗੀ ਜੀ ਕਟਿੰਗ ਨਹੀਂ ਪਾਉਂਗੀ। ਤੇ ਹੁਣ ਮੈਂ ਤੁਹਾਨੂੰ ਸਲਵਾਰ ਦੀ ਕਟਿੰਗ ਕਰਨੀ ਦੱਸਦੀ ਹਾਂ ਜੀ। ਤੇ ਜਿਹੜਾ ਇਹ ਵਾਲਾ ਸਾਡੇ ਕੋਲ ਹੁਣ ਕੱਪੜਾ ਵਧਿਆ ਹੈ ਜੀ, ਇਸ ਨੂੰ ਅਸੀਂ ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਜਿਹੜਾ ਡਬਲ ਫੋਲਡ ਹੈਗਾ ਜੀ, ਇਸ ਦਾ ਅਸੀਂ ਇਸ ਤਰ੍ਹਾਂ ਫੋਲਡ ਖੋਲ ਲੈਣਾ ਜੀ। ਫੋਲਡ ਖੋਲ ਕੇ ਇਸ ਨੂੰ ਇਸ ਤਰੀਕੇ ਨਾਲ ਅਸੀਂ ਤਹਿ ਲਗਾਵਾਂਗੇ ਜੀ। ਆ ਦੇਖੋ ਜੀ, ਜਿਹੜਾ ਇਹ ਵਾਲੇ ਅਸੀਂ ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਤਹਿ ਲਗਾ ਲਈ ਹੈ ਜੀ ਇਸ ਨੂੰ। ਆ ਦੇਖੋ ਜੀ, ਅਸੀਂ ਅਰਜ ਨੂੰ ਖੋਲ ਕੇ ਇਸ ਤਰ੍ਹਾਂ ਵਿਛਾ ਲਿਆ ਜੀ ਕੱਪੜੇ ਨੂੰ, ਅਸੀਂ ਡਬਲ ਫੋਲਡ ਕਰ ਲਿਆ ਜੀ। ਤੇ ਹੁਣ ਅਸੀਂ ਇਸ ਨੂੰ ਇਸ ਤਰੀਕੇ ਦੇ ਨਾਲ ਵਿਛਾ ਲਿਆ ਜੀ। ਅਗਰ ਅਸੀਂ ਹੈਵੀ ਸਲਵਾਰ ਬਣਾਉਣੀ ਹੋਵੇ ਜੀ, ਪਟਿਆਲਾ ਸਲਵਾਰ, ਤਾਂ ਇਸ ਦੇ ਵਿੱਚੋਂ ਅਸੀਂ ਪੱਲੇ ਪਾ ਲੈਣੇ ਸੀਗੇ ਤੇ ਇਸ ਸਾਈਡ ਤੋਂ ਅਸੀਂ ਕੁੰਦੇ ਕੱਢਣੇ ਸੀਗੇ ਜੀ। ਤੇ ਇਹ ਵਾਲੀ ਜਿਹੜੀ ਸਲਵਾਰ ਹੈਗੀ, ਅਸੀਂ ਸੈਮੀ ਬਣਾਣੀ ਹੈ ਜੀ, ਤੇ ਇਸ ਦੇ ਵਿੱਚੋਂ ਹੀ ਮੈਂ ਕੁੰਦੇ ਅਤੇ ਪੱਲੇ ਇਸ ਦੇ ਵਿੱਚੋਂ ਹੀ ਕੱਢੂੰਗੀ ਜੀ। ਤੇ ਇਸ ਤਰ੍ਹਾਂ ਜਿਹੜਾ ਇਹ ਕੱਪੜਾ ਅਸੀਂ ਵਿਛਾ ਲਿਆ ਜੀ, ਇਸ ਨੂੰ ਅਸੀਂ ਇਸ ਤਰੀਕੇ ਦੇ ਨਾਲ ਮੂਰੀਆਂ ਦੇ ਅਕੋਰਡਿੰਗ ਇਹ ਵਾਲਾ ਜਿਹੜਾ ਹੈਗਾ ਨਿਸ਼ਾਨ ਲਗਾਵਾਂਗੇ ਜੀ। ਮੂਰੀ ਹੈਗੀ ਜਿਸ ਤਰ੍ਹਾਂ ਸਾਡੇ ਕੋਲ 6.75 ਹੈ ਜੀ, ਤੇ ਅਸੀਂ 13 ਇੰਚ ਦੇ ਪੱਲੇ ਕੱਢ ਲਵਾਂਗੇ ਜੀ। ਇਸ ਤਰ੍ਹਾਂ ਅਸੀਂ ਨਿਸ਼ਾਨ ਲਗਾ ਲੈਣਾ ਜੀ, ਮਾਰਕਿੰਗ ਕਰ ਲੈਣੀ ਇਸ ਤਰ੍ਹਾਂ 13-13 ਇੰਚ ਦੀ। ਤੇ ਹੁਣ ਅਸੀਂ ਇਸ ਦੀ ਕਟਿੰਗ ਕਰਾਂਗੇ ਜੀ। ਆ ਦੇਖੋ ਜੀ, ਇਸ ਤਰ੍ਹਾਂ ਅਸੀਂ ਸਲਵਾਰ ਦੇ ਪੱਲੇ ਕੱਢਾਂਗੇ ਜੀ। ਆ ਦੇਖੋ, ਇਸ ਨੂੰ ਹੁਣ ਅਸੀਂ ਇਸ ਤਰ੍ਹਾਂ, ਪਹਿਲਾਂ ਸਾਡੇ ਕੋਲ ਡਬਲ ਫੋਲਡ ਹੈ ਜੀ, ਤੇ ਹੁਣ ਅਸੀਂ ਇਸ ਨੂੰ ਇਸ ਤਰ੍ਹਾਂ ਫੋਰ ਫੋਲਡ ਕਰ ਲੈਣਾ। ਆ ਦੇਖੋ ਜੀ, ਅਸੀਂ ਕੱਪੜੇ ਨੂੰ ਇਸ ਤਰ੍ਹਾਂ ਫੋਰ ਫੋਲਡ ਕਰ ਲਿਆ ਜੀ। ਤੇ ਹੁਣ ਜਿਹੜੀ ਸਾਡੇ ਕੋਲ ਸਲਵਾਰ ਹੈਗੀ ਜੀ, 36.5 ਇੰਚ ਰੈਡੀ ਹੈ। ਅਸੀਂ ਉੱਪਰ ਇਸ ਤਰ੍ਹਾਂ 5 ਇੰਚ ਇਸ ਤਰ੍ਹਾਂ ਇੰਚੀ ਟੇਪ ਬਾਹਰ ਕੱਢ ਕੇ ਜੀ, ਇੱਥੇ ਅਸੀਂ 36.5 ਇੰਚ ਦਾ ਨਿਸ਼ਾਨ ਲਗਾ ਲੈਣਾ ਹੈ ਜੀ। ਤੇ ਇਸ ਦੀ ਅਸੀਂ ਇੱਥੋਂ ਕਟਿੰਗ ਕਰ ਲੈਣੀ ਹੈ ਜੀ। ਤੇ ਇੱਥੇ ਅਸੀਂ ਸੈਂਟਰ ਕੱਟ ਲਗਾ ਲੈਣੇ ਜੀ ਦੋਨੋਂ ਸਾਈਡ। ਇਹ ਸਾਡੇ ਸਲਵਾਰ ਦੇ ਪੱਲੇ ਹੋ ਗਏ ਜੀ। ਤੇ ਹੁਣ ਅਸੀਂ ਤੁਹਾਨੂੰ ਕੁੰਦੇ ਕੱਟਣੇ ਦੱਸਾਂਗੇ ਜੀ। ਆ ਦੇਖੋ, ਇਸ ਤਰ੍ਹਾਂ ਸਾਡੇ ਕੋਲ ਇਹ ਵਾਲਾ ਡਬਲ ਫੋਲਡ ਹੈ ਜੀ। ਇਸ ਨੂੰ ਅਸੀਂ ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਅਸੀਂ ਫੋਰ ਫੋਲਡ ਕਰ ਲੈਣਾ ਜੀ। ਆ ਦੇਖੋ ਜੀ, ਇਸ ਤਰੀਕੇ ਦੇ ਨਾਲ ਅਸੀਂ ਇਸ ਨੂੰ ਫੋਰ ਫੋਲਡ ਕਰ ਲਿਆ ਜੀ ਕੱਪੜੇ ਨੂੰ। ਤੇ ਹੁਣ ਇਸ ਤਰ੍ਹਾਂ ਅਗਰ ਇੱਥੇ ਸਾਡੇ ਵਾਧਾ ਘਾਟਾ ਕੱਪੜਾ ਹੈਗਾ ਜੀ, ਤਾਂ ਸਭ ਤੋਂ ਪਹਿਲਾਂ ਅਸੀਂ ਉਸ ਨੂੰ ਇਸ ਤਰ੍ਹਾਂ ਸਿੱਧਾ ਕਰਕੇ ਇਸ ਤਰ੍ਹਾਂ ਮਾਰਕਿੰਗ ਕਰ ਲੈਣੀ ਹੈ ਜੀ। ਫੋਲਡਡ ਵਾਲੀ ਸਾਈਡ ਤੋਂ ਅਸੀਂ ਕੱਪੜੇ ਦਾ ਇਸ ਤਰੀਕੇ ਨਾਲ ਅਸੀਂ ਸੈਂਟਰ ਕਰ ਲਿਆ ਜੀ। ਆ ਦੇਖੋ, ਇਸ ਤਰੀਕੇ ਨਾਲ ਇਹ ਮਾਰਕਿੰਗ ਅਸੀਂ ਕਰ ਲਈ ਜੀ।
ਤੇ ਹੁਣ ਅਸੀਂ ਇਸ ਸਾਈਡ ਤੋਂ, ਜਿਹੜੀ ਇਹ ਕੰਨੀ ਵਾਲੀ ਸਾਈਡ ਹੈ ਜੀ, ਇਸ ਤੋਂ ਅਸੀਂ ਇਸ ਤਰ੍ਹਾਂ 5 ਇੰਚ ਇੰਚੀ ਟੇਪ ਬਾਹਰ ਕੱਢ ਕੇ ਜੀ, ਤੇ ਹੁਣ ਅਸੀਂ ਇਸ ਤਰ੍ਹਾਂ ਲੈਂਥ ਦਾ ਨਿਸ਼ਾਨ ਲਗਾਵਾਂਗੇ ਜੀ 36.5 ਇੰਚ ਦਾ। ਤੇ ਇੱਥੋਂ ਅਸੀਂ 2.5 ਇੰਚ ਦੀ ਮਾਰਕਿੰਗ ਕਰਾਂਗੇ ਜੀ ਕੁੰਦਿਆਂ ਦੀ। ਤੇ ਜਿਹੜਾ ਹੁਣ ਇਹ ਵਾਲਾ ਸਾਡੇ ਕੋਲ ਸੈਂਟਰ ਕੱਟ ਹੈਗਾ ਜੀ, ਸੈਂਟਰ ਜਿਹੜਾ ਅਸੀਂ ਨਿਸ਼ਾਨ ਲਗਾਇਆ ਸੀਗਾ ਇਹ ਵਾਲਾ, ਇੱਥੇ ਅਸੀਂ ਇਹ ਵਾਲੀ ਮਾਰਕਿੰਗ ਇਸ ਤਰੀਕੇ ਦੇ ਨਾਲ ਕਰ ਲੈਣੀ ਹੈ ਜੀ। ਤੇ ਹੁਣ ਅਸੀਂ ਉੱਪਰ ਵਾਲੇ ਦੋ ਪੱਲੇ ਚੱਕਣੇ ਆ ਜੀ ਕੰਨੀ ਵਾਲੇ, ਇਸ ਤਰੀਕੇ ਨਾਲ ਦੋ ਇਹ ਨੀਚੇ ਰਹਿਣ ਦੇਣੇ ਆ ਜੀ। ਤੇ ਆ ਦੇਖੋ, ਦੋ ਪੱਲੇ ਚੱਕ ਕੇ ਜੀ ਇਸ ਦੀ ਅਸੀਂ ਇਸ ਤਰੀਕੇ ਨਾਲ ਕਟਿੰਗ ਕਰਾਂਗੇ ਜੀ ਹਾਫ ਸੈਂਟਰ ਤੱਕ। ਇਸ ਤਰੀਕੇ ਦੇ ਨਾਲ ਤੁਸੀਂ ਘੱਟ ਜਗ੍ਹਾ ਦੇ ਵਿੱਚ ਬਹੁਤ ਵਧੀਆ ਖੁੱਲੀ ਡੁੱਲੀ ਸਲਵਾਰ ਕੱਟ ਸਕਦੇ ਹੋ ਜੀ। ਬਹੁਤ ਘੱਟ ਜਗ੍ਹਾ ਦੇ ਵਿੱਚ ਹੀ ਕਟਿੰਗ ਹੋ ਜਾਂਦੀ ਹੈ ਇਹ। ਤੇ ਹੁਣ ਅਸੀਂ ਇਸ ਵਾਲੀ ਸਾਈਡ ਤੋਂ ਆਸਣ ਰੱਖਾਂਗੇ ਜੀ। ਜਿਹੜਾ ਆਸਣ ਹੈਗਾ ਅਸੀਂ ਇਸ ਹਿਸਾਬ ਨਾਲ ਰੱਖਣਾ ਜੀ। ਇਹ ਵਾਲਾ ਸਾਡਾ ਇਸ ਸਾਈਡ ਕਿੰਨਾ ਬਚਿਆ ਕੱਪੜਾ, ਜਿਸ ਤਰ੍ਹਾਂ ਕਿ 10.75 ਇੰਚ ਹੈ ਜੀ, ਤੇ ਅਸੀਂ ਇੱਥੋਂ 10.75 ਇੰਚ ਦਾ ਹੀ ਨਿਸ਼ਾਨ ਲਗਾਵਾਂਗੇ ਜੀ। ਤੇ ਇੱਥੋਂ ਅਸੀਂ 2.5 ਇੰਚ ਦੇ ਨਿਸ਼ਾਨ ਲਗਾਵਾਂਗੇ ਜੀ ਕੁੰਦਿਆਂ ਦਾ, ਇਸ ਤਰੀਕੇ ਨਾਲ। ਤੇ ਜਿਹੜਾ ਹੁਣ ਇਹ ਵਾਲੀ ਸਾਈਡ ਹੈਗੀ, ਇੱਥੇ ਅਸੀਂ ਇਸ ਤਰੀਕੇ ਨਾਲ ਕਟਿੰਗ ਕਰਾਂਗੇ ਜੀ। ਅਗਰ ਤੁਸੀਂ ਇਸ ਤਰੀਕੇ ਦੇ ਨਾਲ ਸਲਵਾਰ ਇਸ ਤਰ੍ਹਾਂ ਕੱਟ ਕੇ ਰੈਡੀ ਕਰੋਗੇ ਜੀ, ਤੁਹਾਡੇ ਸਟਿਚਿੰਗ ਵਿੱਚ ਵੀ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਜਿਸ ਤਰ੍ਹਾਂ ਕਿ ਕਈ ਵਾਰ ਇੱਕ ਪੱਲਾ ਵੱਧ ਘੱਟ ਜਾਂਦਾ ਹੈਗਾ, ਇਸ ਤਰੀਕੇ ਨਾਲ ਅਗਰ ਤੁਸੀਂ ਸਲਵਾਰ ਦੀ ਕਟਿੰਗ ਕਰੋਗੇ ਜੀ ਤਾਂ ਤੁਹਾਡਾ ਬਿਲਕੁਲ ਵੀ ਪੱਲਾ ਵਧਣਾ ਘਟਣਾ ਨਹੀਂ ਹੈਗਾ। ਤੇ ਹੁਣ ਇਹ ਵਾਲਾ ਦੇਖੋ ਜੀ, ਇਸ ਤਰ੍ਹਾਂ ਇਸ ਦਾ ਜਿਹੜਾ ਜੁਆਇੰਟ ਵਾਲਾ ਪਾਸਾ ਹੈਗਾ, ਇਸ ਨੂੰ ਅਸੀਂ ਇਸ ਤਰ੍ਹਾਂ ਕੱਟ ਕਰ ਲੈਣਾ ਹੈ ਜੀ। ਕੱਟ ਕਰਕੇ ਤੇ ਮੈਂ ਤੁਹਾਨੂੰ ਇਸ ਤਰ੍ਹਾਂ ਦਿਖਾਉਂਦੀ ਹਾਂ ਜੀ ਇਸ ਨੂੰ ਉੱਪਰ ਰੱਖ ਕੇ। ਆ ਤੁਸੀਂ ਦੇਖ ਸਕਦੇ ਹੋ ਜੀ ਇਸ ਤਰੀਕੇ ਦੇ ਨਾਲ। ਤੇ ਆ ਤੁਸੀਂ ਦੇਖ ਸਕਦੇ ਹੋ ਜੀ, ਦੇਖੋ ਕਿੰਨੀ ਵਧੀਆ ਸਾਡੀ ਖੁੱਲੀ ਡੁੱਲੀ ਸਲਵਾਰ ਇਸ ਤਰ੍ਹਾਂ ਕੱਟ ਕੇ ਰੈਡੀ ਹੋਈ ਆ ਜੀ। ਤੇ ਆ ਇੱਥੋਂ ਹੁਣ ਤੁਸੀਂ ਜਿਹੜੀ ਹੈਗੀ ਆਸਣ ਦੀ ਮਾਰਕਿੰਗ, ਅਗਰ ਤੁਹਾਡੇ ਕੋਲ ਘੱਟ ਕੱਪੜਾ ਹੈਗਾ ਤਾਂ ਤੁਸੀਂ ਬਿਲਕੁਲ ਇਸ ਤਰ੍ਹਾਂ ਹੀ ਇਸ ਦੀ ਸ਼ੇਪ ਦੇਣੀ ਹੈ ਜੀ। ਅਗਰ ਤੁਹਾਡੇ ਕੋਲ ਹੈਗਾ ਮਾਰਜਨ ਤਾਂ ਤੁਸੀਂ ਇਸ ਦੀ ਇਸ ਤਰ੍ਹਾਂ ਸਿੱਧੀ ਸ਼ੇਪ ਵੀ ਦੇ ਸਕਦੇ ਹੋ, ਜਿਸ ਤਰ੍ਹਾਂ ਕਿ ਇੱਥੋਂ 9 ਇੰਚ ਤੁਸੀਂ ਆਸਣ ਰੱਖ ਕੇ ਜੀ, ਤੇ ਤੁਸੀਂ ਇਸ ਤਰੀਕੇ ਨਾਲ ਵੀ ਇਸ ਨੂੰ ਸ਼ੇਪ ਦੇ ਸਕਦੇ ਹੋ, ਕੱਪੜੇ ਦੇ ਅਕੋਰਡਿੰਗ ਹੈ ਜੀ। ਇਸ ਤਰੀਕੇ ਦੇ ਨਾਲ ਇੱਥੋਂ ਅਸੀਂ ਸ਼ੇਪ ਦੇ ਦੇਣੀ ਹੈ ਜੀ ਇਸ ਨੂੰ। ਤੇ ਹੁਣ ਮੈਂ ਤੁਹਾਨੂੰ ਇਸ ਦੀ ਬੈਲਟ ਦੀ ਕਟਿੰਗ ਕਰਨੀ ਦੱਸੂਗੀ ਜੀ। ਆ ਦੇਖੋ ਜੀ, ਜਿਹੜਾ ਸਾਡੇ ਕੋਲ ਕੱਪੜਾ ਵਧਿਆ ਹੋਇਆ, ਇਸ ਤਰੀਕੇ ਦੇ ਨਾਲ ਅਸੀਂ ਇਸ ਨੂੰ ਸਿੱਧਾ ਕਰਕੇ ਵਿਛਾ ਲੈਣਾ ਜੀ। ਇਸ ਦਾ ਜਿਹੜਾ ਸਿੱਧਾ ਵਾਲਾ ਪਾਸਾ ਹੈਗਾ ਜੀ ਅੰਦਰ ਵਾਲੀ ਸਾਈਡ ਹੈ, ਤੇ ਪੁੱਠਾ ਪਾਸਾ ਇਸ ਦਾ ਬਾਹਰ ਵਾਲੀ ਸਾਈਡ ਹੈ ਜੀ। ਜਿਹੜੀ ਸਾਡੇ ਕੋਲ ਇਹ ਵਾਲੀ ਬੈਲਟ ਹੈਗੀ ਹੈ ਜੀ, ਸਾਡੇ ਕੋਲ ਅਸੀਂ 24.5 ਇੰਚ ਬਣਾ ਕੇ ਰੈਡੀ ਕਰਨੀ ਹੈ ਜੀ। ਇਸ ਤਰ੍ਹਾਂ ਅਸੀਂ 25.5 ਦਾ ਨਿਸ਼ਾਨ ਲਗਾਵਾਂਗੇ ਜੀ।
ਤੇ ਹੁਣ ਜਿੰਨੀ ਵੀ ਤੁਸੀਂ ਬੈਲਟ ਪਾਣੀ ਹੋਵੇ ਜੀ, 7, 8 ਜਾਂ 8.5, ਜਿੰਨੀ ਵੀ ਤੁਸੀਂ ਪਾਣੀ ਹੋਵੇ ਜੀ, ਉਸ ਤਰੀਕੇ ਦੇ ਨਾਲ ਤੁਸੀਂ ਇੱਥੋਂ ਮਾਰਕਿੰਗ ਕਰ ਸਕਦੇ ਹੋ ਜੀ। ਇਸ ਤਰੀਕੇ ਦੇ ਨਾਲ ਜਿੰਨੀ ਵੀ ਤੁਸੀਂ ਬੈਲਟ ਪਾਣੀ ਹੋਵੇ ਜੀ, ਉਸ ਦੇ ਅਕੋਰਡਿੰਗ ਤੁਸੀਂ ਕਰ ਸਕਦੇ ਹੋ ਜੀ। ਮੈਂ ਇਸ ਤਰ੍ਹਾਂ 8 ਇੰਚ ਦੀ ਬੈਲਟ ਰੈਡੀ ਕਰੂੰਗੀ ਜੀ। ਆ ਦੇਖੋ ਜੀ, ਇਸ ਤਰੀਕੇ ਨਾਲ ਅਸੀਂ ਇਹ ਵੀ ਮਾਰਕਿੰਗ ਇਸ ਤਰ੍ਹਾਂ ਸਿੱਧੀ ਕਰ ਲੈਣੀ ਹੈ ਜੀ। ਤੇ ਹੁਣ ਅਸੀਂ ਇਸ ਦੀ ਕਟਿੰਗ ਕਰਾਂਗੇ ਜੀ। ਆਹ ਵਾਲਾ ਜਿਹੜਾ ਕੱਪੜਾ ਹੈਗਾ ਸਾਡੀਆਂ ਮੂਹਰੀਆਂ ਬਣਾਉਣ ਦੇ ਕੰਮ ਆ ਜਾਊਗਾ ਜੀ। Thanks for watching.